Shane Punjab News channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅਸੀਂ ਖੜ੍ਹੇ ਹਾਂ ਕੁਰਾਲੀ HP gas agency ਕੋਲ, ਜਿੱਥੇ ਕਿ ਲਾਇਨਜ ਕਲੱਬ ਕਰਾਲੀ ਗਰੇਟਰ ਵੱਲੋਂ ਅਕਸਰ ਹੀ ਮਨੁੱਖਤਾ ਦੀ ਸੇਵਾ ਲਈ ਕਈ ਤਰ੍ਹਾਂ ਦੇ ਕੈਂਪ ਲਗਾਏ ਜਾਂਦੇ ਹਨ, ਜਿਵੇਂ ਕਿ ਖੂਨਦਾਨ ਕੈਂਪ ਹੋ ਗਿਆ ਜਾਂ ਅੱਖਾਂ ਦਾ ਕੈਂਪ ਹੋ ਗਿਆ। ਸੋ ਅੱਜ ਉਹਨਾਂ ਵੱਲੋਂ ਹੋਮਿਓਪੈਥਿਕ ਫ੍ਰੀ ਕੈਂਪ ਲਗਾਇਆ ਗਿਆ ਹੈ, ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਹੈ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀਆਂ ਕੁਝ ਤਸਵੀਰਾਂ ਤੇ ਕਰਦੇ ਹਾਂ ਮੈਂਬਰਾਂ ਨਾਲ ਗੱਲਬਾਤ। ਸੋ ਬਣੇ ਰਹੋ Shane Punjab News ਚੈਨਲ ਦੇ ਨਾਲ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ?
ਮੇਰਾ ਨਾਮ ਡਾਕਟਰ ਗੁਰਿੰਦਰਪਾਲ ਸਿੰਘ।
ਸੋ ਡਾਕਟਰ ਗੁਰਿੰਦਰਪਾਲ ਸਿੰਘ ਜੀ, ਲਾਇਨਸ ਕਲੱਬ ਕੁਰਾਲੀ ਗਰੇਟਰ ਵੱਲੋਂ ਮਨੁੱਖਤਾ ਦੀ ਸੇਵਾ ਲਈ ਹਮੇਸ਼ਾ ਹੀ ਤਤਪਰ ਰਹਿੰਦੇ ਤੇ ਅਲੱਗ-ਅਲੱਗ ਉਪਰਾਲੇ ਕੀਤੇ ਜਾਂਦੇ ਹਨ, ਜਿਵੇਂ ਕਿ ਖੂਨਦਾਨ ਹੋ ਗਿਆ ਜਾਂ ਅੱਖਾਂ ਦਾ ਕੈਂਪ ਹੋ ਗਿਆ। ਤੇ ਅੱਜ ਉਹਨਾਂ ਵੱਲੋਂ ਜੋ ਹੋਮਿਓਪੈਥਿਕ ਫ੍ਰੀ ਮੈਡੀਕਲ ਚੈੱਕਅਪ camp ਲਗਾਇਆ ਗਿਆ ਹੈ, ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅੱਜ 10 ਅਪ੍ਰੈਲ ਨੂੰ ਵਰਲਡ ਹੋਮਿਓਪੈਥੀ ਡੇ ਹੈ। ਅੱਜ ਦੇ ਦਿਨ ਜਿਹੜੇ ਹੋਮਿਓਪੈਥੀ ਦੇ ਫਾਊਂਡਰ ਨੇ ਡਾਕਟਰ ਸੈਮੂਅਲ ਹੈਨੀਮਨ, ਉਹਨਾਂ ਦਾ ਜਨਮ ਦਿਨ ਹੈ। ਤਾਂ ਉਸ ਦੇ ਅਵਧ 'ਚ ਅਸੀਂ ਅੱਜ ਇਹ ਹੋਮਿਓਪੈਥੀ ਕੈਂਪ ਲਗਾਇਆ ਤਾਂ ਕਿ ਆਪਾਂ ਨਾਲ ਹੋਮਿਓਪੈਥੀ ਦੇ ਬਾਰੇ ਅਵੇਅਰ ਕਰ ਸਕੀਏ ਤੇ ਨਾਲੇ ਆਪਾਂ ਮਨੁੱਖਤਾ ਦੀ ਸੇਵਾ ਕਰ ਸਕੀਏ ਕਿ ਜਿੰਨੇ ਵੀ ਮਰੀਜ਼ ਜਿਹਦੇ ਆਪਾਂ ਆਉਂਦੇ ਆ, ਆਪਾਂ ਉਹਨਾਂ ਨੂੰ ਫ੍ਰੀ ਦਵਾਈ ਦੇਵਾਂਗੇ ਅੱਜ ਤੇ ਉਹਨਾਂ ਦੀ ਕੋਈ ਫੀਸ ਨਹੀਂ ਉਹਨਾਂ ਤੋਂ ਆਪਾਂ ਲੈਂਦੇ। ਤੇ ਇੱਦਾਂ ਦੇ ਕੈਂਪ ਹੋਰ ਬਹੁਤ ਸਾਰੇ ਚੱਲਦੇ ਨੇ, ਜਿੱਦਾਂ ਕਦੇ ਆਪਣੇ ਆਈ ਡੋਨੇਸ਼ਨ ਦਾ ਹੋ ਗਿਆ, ਬਲੱਡ ਡੋਨੇਸ਼ਨ ਦਾ ਹੋ ਗਿਆ, ਟਰੀ ਪਲਾਂਟੇਸ਼ਨ ਹੋ ਗਿਆ, ਮਤਲਬ ਤਰ੍ਹਾਂ ਤਰ੍ਹਾਂ ਦੇ ਜਿੰਨੇ ਵੀ ਆਪਾਂ ਮਨੁੱਖਤਾ ਦੀ ਸੇਵਾ ਵਾਸਤੇ ਕੰਮ ਹੈ, ਉਹ ਆਪਾਂ ਕਰਦੇ ਰਹਿੰਦੇ ਹਾਂ। ਤੇ ਅੱਜ ਇਹਨਾਂ ਨੇ ਤੇ ਸਾਡੀ ਹੈਲਪ ਨਾਲ ਅੱਜ ਆਪਾਂ ਹੋਮਿਓਪੈਥੀ ਕੈਂਪ ਲਗਾਇਆ।
ਤੇ ਸਰ, ਹੁਣ ਤੱਕ ਕਿੰਨੇ ਕੁ ਮਰੀਜ਼ ਆ ਚੁੱਕੇ ਤੁਹਾਡੇ ਕੋਲ?
ਹੁਣ ਤੱਕ ਘੰਟਾ 2 ਘੰਟੇ ਸਟਾਰਟ ਹੋਇਆ, I think 2 ਘੰਟੇ ਹੋ ਚੁੱਕੇ ਨੇ, ਤਾਂ I think 12-13 patient ਹੋ ਚੁੱਕੇ ਨੇ ਤੇ ਬਾਕੀ ਹਲੇ ਨੀਚੇ ਬੈਠੇ ਵੀ।
ਸੋ ਹੋਮਿਓਪੈਥਿਕ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਹੁਣ ਹੋਮਿਓਪੈਥੀ ਦਾ ਜਿਹੜਾ ਟ੍ਰੀਟਮੈਂਟ ਹੈ, ਉਹਦੇ 'ਚ ਆਪਾਂ ਸੰਪੂਰਨ ਇਲਾਜ ਕਰਦੇ ਹਾਂ ਤੇ ਉਹਦੇ 'ਚ ਮਨੁੱਖ ਦਾ ਆਪਣਾ ਪੇਸ਼ੈਂਟ ਦਾ ਬਿਹੇਵੀਅਰ ਤੋਂ ਲੈ ਕੇ ਸਭ ਕੁਝ ਕਾਊਂਟ ਹੁੰਦਾ ਹੈ। ਇਹਦੇ 'ਚ ਆਪਾਂ ਬਿਮਾਰੀਆਂ ਦਾ ਇਲਾਜ ਨਹੀਂ ਕਰਦੇ, ਆਪਾਂ ਪੇਸ਼ੈਂਟ ਦਾ ਇਲਾਜ ਕਰਦੇ ਹਾਂ ਤੇ ਹਰੇਕ ਬਿਮਾਰੀ ਦਾ ਇਲਾਜ ਹੈ। ਤੇ ਬੇਸਿਕਲੀ ਆਪਣੇ ਕੋਲ ਜਿਸ ਤਰ੍ਹਾਂ ਅੱਜ ਕੱਲ੍ਹ ਔਟਿਜ਼ਮ ਦਾ ਬਹੁਤ ਜ਼ਿਆਦਾ ਪੇਸ਼ੈਂਟ ਆ ਰਹੇ ਨੇ ਤੇ ਉਹਦੇ ਵੀ ਬਹੁਤ ਅੱਛੇ ਟ੍ਰੀਟਮੈਂਟ ਹੈ, ਜਿਹਦਾ ਕੋਈ ਇਲਾਜ ਨਹੀਂ ਹੈ। ਉਹਦਾ ਜਸਟ ਥੈਰੇਪੀ ਆਪਾਂ ਉਹਦੇ ਨਾਲ ਕੰਟਰੋਲ ਕਰ ਸਕਦੇ ਹਾਂ ਆਪਾਂ, ਪਰ ਉਹਦੇ 'ਚ ਕਿਉਰ ਨਹੀਂ। ਪਰ ਮੇਰੇ ਕੋਲ ਬੱਚੇ ਹੈਗੇ ਨੇ ਜਿਹੜੇ ਮਤਲਬ ਵੀ 10-10, 12-12 ਸਾਲ ਦੇ ਬੱਚੇ ਨੇ, ਬਿਲਕੁਲ ਨਹੀਂ ਬੋਲਦੇ ਸੀ ਤੇ ਅੱਜ ਉਹ ਆਪਣੀ ਦਵਾਈ ਲੈਣ ਤੋਂ ਬਾਅਦ ਬਹੁਤ ਅੱਛਾ ਉਹਨਾਂ ਦਾ ਰਿਸਪੌਂਡ ਹੈ ਤੇ ਬੋਲ ਰਹੇ ਨੇ ਤੇ ਇੱਦਾਂ ਦੇ ਟ੍ਰੀਟਮੈਂਟ ਵੀ ਹੈਗੇ ਆ ਆਪਣੇ।
ਤੇ ਕੁਝ ਲੋਕਾਂ ਦਾ ਮੰਨਣਾ ਹੈ ਕਿ ਹੋਮੋਪੈਥਿਕ ਦੀ ਜੋ ਟ੍ਰੀਟਮੈਂਟ ਹੈ, ਉਹ ਬਹੁਤ ਹੀ ਸਲੋ ਚੱਲਦਾ ਹੈ, ਸੋ ਲੋਕ ਜ਼ਿਆਦਾਤਰ ਅੱਜ ਕੱਲ੍ਹ ਇੰਗਲਿਸ਼ ਵੱਲ ਨੂੰ ਭੱਜ ਰਹੇ ਹਨ। ਸੋ ਕੀ ਕਹਿਣਾ?
ਨਹੀਂ, ਇਹ ਗਲਤ ਧਾਰਨਾ। ਦੇਖੋ, ਜੇ ਹੁਣ ਮੈਂ ਉਹੀ ਕਹਾਂ, ਹੁਣ ਦੇਖੋ ਬੁਖਾਰ ਦਾ ਪੇਸ਼ੈਂਟ ਹੈ, ਜੇ ਮੈਂ ਉਹਨੂੰ ਕਹਾਂ ਨਹੀਂ ਤੁਹਾਨੂੰ ਟਾਈਮ ਲੱਗੇਗਾ, ਉਹ ਗਲਤ ਹੈ। ਜਿੱਦਾਂ ਦੀ ਬਿਮਾਰੀ ਹੈ, ਉੱਦਾਂ ਦਾ ਇਲਾਜ ਹੈ। ਹੁਣ ਕੋਈ ਸ਼ੂਗਰ ਦਾ, ਥਾਇਰਾਇਡ ਦਾ, ਬੀਪੀ ਦਾ, ਹੁਣ ਉਹਨੂੰ ਤਾਂ ਠੀਕ ਹੋਣ ਨੂੰ ਟਾਈਮ ਲੱਗੇਗਾ। ਹੁਣ ਕੋਈ ਜ਼ੁਕਾਮ, ਖਾਂਸੀ ਜ਼ੁਕਾਮ ਹੈ, ਉਹ ਛੇਤੀ ਠੀਕ ਹੋਏਗਾ। ਪਰ ਇਹ ਲੋਕਾਂ ਦੀ ਗਲਤ ਧਾਰਨਾ ਵੀ ਹੋਮਪੈਥੀ ਹੌਲੀ ਐਕਟ ਕਰਦੀ ਹੈ।
ਸੋ ਇੱਕ ਮਰੀਜ਼ ਅਸੀਂ ਪੁੱਛਿਆ ਸੀਗਾ ਜਿਸ ਨੂੰ ਕਿ ਸੰਗ੍ਰਹਿਣੀ ਹੋਈ ਸੀਗੀ, ਪਰ ਉਸਨੇ ਜੋ ਇੰਗਲਿਸ਼ ਮੈਡੀਸਿਨ ਹੈ ਹਰ ਕਿਤੋਂ ਤੋਂ ਲੈ ਲਈ ਸੀਗੀ, ਪੀਜੀਆਈ ਤੱਕ ਵੀ ਆਪਣਾ ਟ੍ਰੀਟਮੈਂਟ ਕਰਾ ਸੀ, ਪਰ ਉਹ ਉਸ ਨੂੰ ਆਰਾਮ ਨਹੀਂ ਆਇਆ ਤੇ ਉਸ ਨੂੰ ਹੋਮੋਪੈਥੀ ਤੋਂ ਹੀ ਆਰਾਮ ਆਇਆ ਹੈ।
ਦੇਖੋ, ਐਦਾਂ ਦੇ ਹੁਣ ਜਿਸ ਤਰ੍ਹਾਂ ਤੁਸੀਂ ਸੰਗ੍ਰਹਿਣੀ ਦੀ ਗੱਲ ਕੀਤੀ ਹੈ, ਉਹਨੂੰ ਠੀਕ ਹੋਣ ਨੂੰ ਟਾਈਮ ਲੱਗੇਗਾ, ਉਹ ਦਿਨਾਂ 'ਚ ਠੀਕ ਹੋਣ ਵਾਲਾ ਬਿਮਾਰੀ ਨਹੀਂ ਹੈ। ਹੁਣ ਬਾਕੀ ਹਰੇਕ ਬਿਮਾਰੀ ਤੇ ਡਿਪੈਂਡ ਕਰਦਾ ਨਾ, ਕਈ ਬਿਮਾਰੀ ਉਹ ਬਹੁਤ ਸਲੋ ਹੁੰਦੀ ਹੈ। ਹੁਣ ਬੀਪੀ ਹੈ, ਬੀਪੀ ਆਪਾਂ ਇੱਕਦਮ ਡਾਊਨ ਨਹੀਂ ਕਰ ਸਕਦੇ। ਹੁਣ ਐਲੋਪੈਥੀ ਉੱਥੇ ਆਪਾਂ ਨੂੰ ਟੈਂਪਰੇਰੀ ਆਪਾਂ ਨੂੰ ਐਲੋਪੈਥੀ ਲੈਣੀ ਪਏਗੀ, ਪਰ ਜਿਹੜਾ ਉਹਦਾ ਪਰਮਨੈਂਟ ਕਿਉਰ ਹੈ ਉਹ ਹੋਮਪੈਥੀ 'ਚ ਹੈ, ਕਿ ਪਰਮਨੈਂਟ ਆਪਣਾ ਹੋਮਪੈਥੀ ਨੇ ਪਰਮਨੈਂਟ ਕਿਉਰ ਕਰਨਾ। ਉਹਦੇ 'ਚ ਆਪਣਾ ਇਹ ਨਹੀਂ ਵੀ ਜਦੋਂ ਤੱਕ ਦਵਾਈ ਲੈ ਰਹੇ ਉਦੋਂ ਤੱਕ ਠੀਕ ਰਹੇਗਾ, ਤੇ ਆਪਣੀ ਦਵਾਈ ਲੈਣ ਤੋਂ ਬਾਅਦ, ਮਤਲਬ ਕੁਛ ਟਾਈਮ ਦਵਾਈ ਲੈਣ ਤੋਂ ਬਾਅਦ ਦਵਾਈ ਬੰਦ ਵੀ ਹੋ ਜਾਂਦੀ ਹੈ ਤੇ ਉਹ ਤੋਂ ਬਾਅਦ ਵੀ ਪੇਸ਼ੈਂਟ ਠੀਕ ਰਹਿੰਦਾ ਹੈ।
ਸੋ ਸਰ, ਜਿਹੜੇ ਤੁਹਾਡੇ ਕੋਲ ਪੇਸ਼ੈਂਟ ਆਉਂਦੇ ਹਨ, ਸੋ ਉਹਨਾਂ ਦੇ ਖਾਣ ਪੀਣ ਵਾਸਤੇ ਕੀ ਪਰਹੇਜ਼ ਦੱਸਿਆ ਜਾਂਦਾ ਸੀ?
ਖਾਣ ਪੀਣ ਦਾ ਕੁਝ ਖਾਸ ਨਹੀਂ, ਵੈਸੇ ਤਾਂ ਆਪਾਂ ਨੂੰ ਸਭ ਨੂੰ ਹੈਲਦੀ ਖਾਣਾ ਚਾਹੀਦਾ, ਪਰ ਅੱਜ ਕੱਲ੍ਹ ਜਿਸ ਤਰ੍ਹਾਂ ਜੰਕ ਬਹੁਤ ਜ਼ਿਆਦਾ ਚੱਲ ਰਿਹਾ, ਉਹਦੇ ਕਰਕੇ ਬਹੁਤ ਦਵਾਈਆਂ ਆਪਣੀਆਂ ਬਿਮਾਰੀਆਂ ਵੱਧ ਰਹੀਆਂ ਨੇ, ਕਿਉਂ ਹਰੇਕ ਚੀਜ਼ 'ਚ ਪੈਸਟੀਸਾਈਡ ਹੈ, ਹਰੇਕ ਚੀਜ਼ 'ਚ ਆਪਣੀ ਅਡਲਟ੍ਰੇਸ਼ਨ ਹੈ। ਤੇ ਹੈਲਦੀ ਖਾਣਾ ਖਾਓ ਤਾਂ ਉਹ ਸਭ ਤੋਂ ਵਧੀਆ ਚੀਜ਼ ਹੈ। ਬਾਕੀ ਆਪਣੇ ਵੱਲ ਤੋਂ ਕੋਈ ਇੱਦਾਂ ਰੈਸਟ੍ਰਿਕਸ਼ਨ ਨਹੀਂ ਹੈ। ਬਾਕੀ ਹਾਂ ਇੱਕ ਦਵਾਈ ਤੋਂ 10 ਮਿੰਟ ਪਹਿਲਾਂ ਤੇ 10 ਮਿੰਟ ਬਾਅਦ ਦਾ ਖਾਣ ਪੀਣ ਦਾ ਪਰਹੇਜ਼ ਹੁੰਦਾ, ਤੇ ਹੋਰ ਐਡਾ ਕੋਈ ਖਾਣ ਪੀਣ ਦਾ ਪਰਹੇਜ਼ ਨਹੀਂ ਹੈ। ਬਾਕੀ ਸਭ ਕੁਝ ਬੰਦਾ ਖਾ ਸਕਦਾ ਦਵਾਈ ਦੇ ਨਾਲ।
ਠੀਕ ਹੈ, thank you sir. ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ?
ਮੇਰਾ ਨਾਮ ਕਿਰਨ ਕੁਮਾਰ ਹੈ ਤੇ ਮੈਂ ਲਾਇਨਸ ਕਲੱਬ ਕੁਲਾਰੀ ਗਰੇਟਰ ਦਾ ਸੈਕਟਰੀ ਹੈਗਾ।
ਸੋ ਸਰ, ਲਾਇਨਸ ਕਲੱਬ ਕੁਰਾਲੀ ਗਰੇਟਰ ਵੱਲੋਂ ਅਕਸਰ ਹੀ ਮਨੁੱਖਤਾ ਦੀ ਸੇਵਾ ਲਈ ਅਲੱਗ-ਅਲੱਗ ਉਪਰਾਲੇ ਕੀਤੇ ਜਾਂਦੇ ਹਨ, ਜਿਵੇਂ ਕਿ ਖੂਨਦਾਨ ਕੈਂਪ ਹੋ ਗਿਆ ਜਾਂ ਅੱਖਾਂ ਦਾ ਕੈਂਪ ਹੋ ਗਿਆ। ਸੋ ਅੱਜ ਕੁਰਾਲੀ ਵਿਖੇ ਹੋਮੋਪੈਥਿਕ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਤੁਹਾਡੇ ਵੱਲੋਂ, ਸੋ ਕੀ ਕਹਿਣਾ ਚਾਹੋਗੇ?
ਸਰ, ਇਹ ਸਾਡੇ ਜਿਹੜਾ ਅੱਜ ਹੋਮਿਓਪੈਥਿਕ ਕੈਂਪ ਹੈ, ਇਹ ਸਪੈਸ਼ਲੀ ਆਰਗੇਨਾਈਜ਼ ਕੀਤਾ ਗਿਆ ਹੈ ਜਿਹੜੇ ਸੰਸਥਾਪਕ ਨੇ ਹੋਮਿਓਪੈਥੀ ਦੇ, ਤੇ ਉਹਨਾਂ ਦੀ ਆਨਰ ਦੇ ਵਿੱਚ ਸਾਰਾ ਵਰਲਡ ਹੋਮਿਓਪੈਥੀ ਡੇ ਆਪਣਾ ਆਬਜ਼ਰਵ ਕਰਦੇ ਇਸ ਦਿਨ, ਤੇ ਇਹ ਆਪਾਂ ਇਹ ਲਗਾਇਆ ਹੈ। ਤੇ ਹੋਮਿਓਪੈਥੀ ਦੇ ਵਿੱਚ ਇਹ ਹੈਗਾ ਕਿ ਕਈ ਇੱਕ ਜਿੱਦਾਂ ਦੇ ਮਤਲਬ ਇਲਾਜ ਨੇ, ਹੈ ਨਾ, ਤੇ ਉਹ ਵੈਸੇ ਹੈ ਤੇ ਪੋਸੀਬਲ ਸਾਰਿਆਂ 'ਚ ਹੈ, ਲੇਕਿਨ ਇਹਦੇ ਵਿੱਚ ਸੇਫ ਹੈ ਤੇ ਇਫੈਕਟਿਵ ਹੈ ਹੋਮਿਓਪੈਥੀ ਵਿੱਚ। ਦੋ ਇੱਕ ਮਤਲਬ ਟੇਕਸ ਟਾਈਮ, ਟਾਈਮ ਲੱਗਦਾ ਇਹਦੇ 'ਚ ਤੇ ਲੇਕਿਨ ਇਹ ਸ਼ੋਰ ਸ਼ਾਟ ਹੈਗਾ ਇਹਦੇ 'ਚ।
ਸੋ ਸਰ, ਕੀ ਮੰਨਣਾ ਅੱਜ ਕੱਲ੍ਹ ਲੋਕਾਂ ਦਾ, ਕਿਉਂਕਿ ਜੋ ਕਿ ਲੋਕ ਅੱਜ ਕੱਲ੍ਹ ਇੰਗਲਿਸ਼ ਮੈਡੀਸਿਨ ਵੱਲ ਜ਼ਿਆਦਾ ਜਾਂਦੇ ਹਨ ਤੇ ਹੋਮੋਪੈਥਿਕ ਵੱਲ ਘੱਟ ਰੁਝਾਨ ਹੈ, ਸੋ ਕੀ ਕਹਿਣਾ ਚਾਹੋਗੇ?
ਉਹ ਥੋੜ੍ਹੀ ਜਿਹੀ ਮਤਲਬ ਐਜੂਕੇਸ਼ਨ ਜਾਂ ਅਵੇਅਰਨੈਸ ਦੀ ਚੀਜ਼ ਹੈ, ਤੇ ਇੱਕ ਵਾਰੀ ਲੋਕੀ ਅਵੇਅਰ ਹੋ ਜਾਂਦੇ ਹੈ ਤੇ ਉਹ ਇਸ ਪਾਸੇ ਕਿਉਂਕਿ ਆਉਣਗੇ, ਕਿਉਂਕਿ ਇਹ ਇਹਦੇ ਵਿੱਚ ਸੇਫ ਹੈ ਤੇ ਹੋਮਿਓਪੈਥੀ ਵਿੱਚ ਸੇਫ ਹੈ, ਤੇ ਐਲੋਪੈਥੀ ਵਿੱਚ ਇਹ ਹੈਗਾ ਕਿ ਕੁਛ ਸਾਈਡ ਇਫੈਕਟਸ, ਰਿਐਕਸ਼ਨਸ, ਉਹ ਚੀਜ਼ਾਂ ਵੀ ਹੈ, ਤੇ ਉਸ ਹਿਸਾਬ ਨਾਲ ਹੋਮਿਓਪੈਥੀ is the best.
ਸੋ ਐਲੋਪੈਥਿਕ ਦੀ ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ, ਐਲੋਪੈਥਿਕ ਹੈ ਜੋ ਕਿ ਲੋਕਾਂ ਦਾ ਮੰਨਣਾ ਕਿ ਇੱਕੋ ਲਖਤ ਆਰਾਮ ਆਉਂਦਾ ਹੈ ਲੈਣ ਨਾਲ ਸਰੀਰ ਨੂੰ, ਤੇ ਹੋਮਿਓਪੈਥਿਕ ਨਾਲ ਅਸੀਂ ਸਲੋ ਚੱਲਦੇ ਹਾਂ, ਪਰ ਉਹ ਕਿਤੇ ਨਾ ਕਿਤੇ ਸਾਡੇ ਸਰੀਰ ਲਈ ਨੁਕਸਾਨਦੇਹ ਵੀ ਹੋ ਸਕਦੀ ਹੈ।
ਹਾਂ, ਉਹ ਚੀਜ਼ ਐਲੋਪੈਥੀ ਵਿੱਚ ਹੈ ਆਪਣੇ, ਕਿਉਂਕਿ ਜੇ ਇੰਸਟੈਂਟ ਜਿਹੜੀ ਚੀਜ਼ ਹੈ, ਮਤਲਬ ਕਈ ਚੀਜ਼, ਕਿਉਂਕਿ ਹਰ ਕੋਈ ਚਾਹੁੰਦਾ ਨਾ ਕਿ ਮੇਰਾ ਬਸ ਹੁਣੇ ਨਿਵਾਰਨ ਹੋ ਜਾਏ, ਅੱਜ ਹੀ ਹੋ ਜਾਏ, ਹੁਣੇ ਹੋ ਜਾਏ, ਉਹ ਚੀਜ਼ ਉੱਥੇ ਪੋਸੀਬਲ ਹੈ, ਲੇਕਿਨ ਉਹਦੇ ਸਾਈਡ ਇਫੈਕਟ ਹੈ। ਉਹ 4-6 ਮਹੀਨੇ ਬਾਅਦ ਤੁਸੀਂ ਦੇਖੋਗੇ ਉਹਦੇ ਕਰਕੇ ਕੁਝ ਹੋਰ ਚੀਜ਼ ਨਿਕਲ ਆਈ ਤੇ ਉਹਨੂੰ ਟੈਕਲ ਕਰਨਾ ਮੁਸ਼ਕਿਲ ਹੋ ਜਾਂਦਾ। ਤੇ ਇੱਧਰ ਇਹ ਹੈਗਾ ਕਿ ਚਲੋ ਇੱਕ ਦਿਨ ਦੋ ਦਿਨ ਨਹੀਂ ਤੇ ਲੇਕਿਨ ਸਲੋ ਹੈ, ਲੇਕਿਨ ਇੱਥੇ ਰਿਜ਼ਲਟ ਓਰੀਐਂਟਡ ਹੈਗਾ।
ਸੋ ਅਗਰ ਪੁਰਾਣੇ ਸਮੇਂ ਦੀ ਗੱਲ ਕਰੀਏ, ਜਿਵੇਂ ਕਿ ਹੋਮਿਓਪੈਥਿਕ ਹੋ ਗਈ ਜਾਂ ਆਯੁਰਵੈਦਿਕ ਹੋ ਗਈ ਹੈ, ਲੋਕ ਇਹਨਾਂ ਨੂੰ ਜ਼ਿਆਦਾ ਅਪਣਾਉਂਦੇ ਸੀਗੇ।
ਬਿਲਕੁਲ ਜੀ, ਬਿਲਕੁਲ। ਤੇ ਆਯੁਰਵੇਦ ਤੇ ਚਲੋ ਸਾਡਾ ਮਤਲਬ ਹਿੰਦੁਸਤਾਨ ਦਾ ਹੀ ਹੈਗਾ ਤੇ ਉਹ ਵੀ ਮਤਲਬ ਕਾਫੀ ਕਾਰਗਰ ਹੈ, ਕਾਫੀ ਕਾਰਗਰ ਹੈ। ਤੇ ਸਿਮਿਲਰਲੀ ਹੋਮਿਓਪੈਥੀ ਵੀ ਹੈ। ਤੇ ਬਾਕੀ ਤੇ ਹੌਲੀ ਹੌਲੀ ਆਈ ਅਵੇਅਰਨੈਸ, ਮਤਲਬ ਆ ਵੀ ਰਹੀ ਹੈ ਤੇ ਇਸ ਪਾਸੇ ਆ ਕੇ ਲੋਕਾਂ ਦਾ ਫਾਇਦਾ ਹੈਗਾ ਜ਼ਿਆਦਾ।
ਸੋ ਸਰ, ਅੱਜ ਇਸ ਕੈਂਪ ਵਿੱਚ ਜੋ ਲੋਕਾਂ ਦਾ ਕਿੰਨਾ ਕੁ ਰੁਝਾਨ ਦੇਖਣ ਨੂੰ ਮਿਲਿਆ ਹੈ?
ਥੋੜਾ ਜਿਹਾ ਸਲੋ ਹੈ, ਲੇਕਿਨ ਆ ਹੀ ਜਾ ਰਹੇ। ਆਪਾਂ ਐਕਸਪੈਕਟਡ 2 ਕੁ ਵਜੇ ਤੱਕ ਆਪਾਂ ਹੈ ਆਲਰੇਡੀ, ਤੇ ਉਦੋਂ ਤੱਕ ਉਮੀਦ ਹੈ ਮਤਲਬ ਕਾਫੀ ਲੋਕੀ ਆਣਗੇ ਜਿਨ੍ਹਾਂ ਨਾਲ ਮਤਲਬ ਜਿਨ੍ਹਾਂ ਦਾ ਇਸ ਪਾਸੇ ਰੁਝਾਨ ਹੈਗਾ।
ਸੋ ਧੰਨਵਾਦ ਸਰ।
Thank you ਜੀ, thank you.